ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ,
ਵਧੀਆ ਵਧੀਆ
ਵਧੀਆ ਵਧੀਆ ਜੀ,
ਕਿਵੇਂ ਚੱਲ ਰਿਹਾ ਕੰਮ?
ਸੰਦੀਪ ਭਾਈ, ਵਧੀਆ ਵਧੀਆ ਚੱਲੀ ਜਾਂਦਾ ਜੀ।
ਵਧੀਆ ਵਧੀਆ, ਠੀਕ ਠਾਕ।
ਮੌਜਾਂ ਲੱਗੀਆਂ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਚਲੋ। ਅੱਜ ਫਿਰ ਕਿੰਨੀਆਂ?
ਅੱਜ ਪੰਜ ਭਾਜੀ ਅੱਜ।
ਅੱਜ ਪੰਜ ਜੇ ਸੰਦੀਪ ਭਾਜੀ, ਦੋ ਗੱਬਣਾ ਤੇ ਤਿੰਨ ਸੂਈਆਂ।
ਪੰਜ ਵੈੜਾਂ ਹੈ। ਠੀਕ ਆ, ਕਰੇ ਸ਼ੁਰੂ ਫਿਰ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਆ ਜਾਓ ਫਿਰ ਇੱਧਰ। ਇਹ ਗੱਭਣਾ
ਹਾਂਜੀ।
ਗੱਭਣਾ ਜੀ ਭਾਜੀ।
ਇਹ ਗੱਬਣਿਆ ਵੈੜ ਜੀ।
ਵਾਹ, ਵੈੜ ਕੁਆਲਿਟੀ ਕੱਢ ਕੇ ਲੈ ਕੇ ਦੇ ਫਿਰ ਦਿਨੋਂ ਦਿਨ ਹੈ।
ਹਾਂਜੀ। ਅਜੇ ਦਿਨ ਲੈ ਜੀ ਦੂਜਾ ਇਹ ਭਾਈ, ਅਜੇ ਵੈੜ ਲੈ ਜੂਗੀ ਦਿਨ ਦੋ ਹਜ਼ਾਰ, ਪਰ ਤੂਫਾਨ ਬੰਦੂਗੀ ਥੱਲੇ।
ਸੂਆ ਬਾਈ ਜੀ ਇਹ ਦੂਜਾ ਸੂਆ। ਮੈਂ ਨਾ ਤੂਫਾਨ, ਵਾਕਈ ਗੱਲ ਤੂਫਾਨ ਹੀ ਲਿਆ ਦੇਣਾ। ਕਾਲੂ ਸਿੰਘ ਤੂਫਾਨ ਹੀ ਲਿਆ ਦੂ, ਰੇਟ ਦਾ ਤੂਫਾਨ ਲਿਆ ਦੂ।
ਹਾਂਜੀ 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 ਹਾਂਜੀ।
ਠੰਡੀ ਬੜੀ ਆ ਸੰਦੀਪ ਭਾਈ ਬਾਕੀ।
ਹਾਂਜੀ ਨਹੀਂ ਸੋਹਣੀ ਵੈੜ ਆ ਪੂਰੀ,
ਬੜੀ ਠੰਡੀ, ਬੜੀ ਠੰਡੀ ਭਾਜੀ।
ਹਾਂ
ਬਾਕੀ ਨਹੀਂ ਭਾਣਾ ਥਣ ਲਿਆ ਵੇਖੋ ਭੈਣ ਕਿ ਮਤਲਬ।
ਬਹੁਤ ਸੋਹਣੀ ਆ। ਹੂੰ ਹੂੰ ਗਾਂ ਤੇ ਕਿਤਾ
ਹਾਂਜੀ
ਕਿੰਨਾ ਕਰ ਦੂ ਦੋ ਸੌ
ਸੰਦੀਪ ਭਾਈ, ਦੁੱਧ ਇਹਨੂੰ ਅਠਾਰਾਂ ਵੀਹ ਕਿਲੋ ਕੀ ਜਾਂਦਾ, ਸਤਾਰਾਂ ਅਠਾਰਾਂ ਕਿਲੋ ਤੇ ਚਲੋ ਦਊਗੀ ਖੁੱਲਾ ਡੁੱਲਾ।
ਬਿਲਕੁਲ ਨਹੀਂ ਕਹਿੰਦਾ ਸਹੀ। ਹਾਂ ਹਾਂ ਬਿਲਕੁਲ।
ਹਾਂਜੀ
ਹਾਂਜੀ ਫਿਰ
ਸੰਦੀਪ ਜੀ, ਪੰਜਾਹ ਹਜ਼ਾਰ ਦੀ ਦੇ ਦਈਏ ਵਛੀ,
ਹਜ਼ਾਰ ਭਾਜੀ ਮਾਨਤਾਨ ਕਰ ਦਾਂਗੇ।
ਚਲੋ ਜਾਣ ਦੋ।
ਅਠਤਾਲੀ ਦੀ ਹਾਂ ਨਾ ਜੇ, ਇਹ ਤੋਂ ਨਾ ਕੋਈ ਵੀ ਕਵੇ ਹੁਣ।
ਅੜਤਾਲੀ ਹਜ਼ਾਰ ਦੀ ਹਾਂ ਨਾ, ਬਿਲਕੁਲ ਠੀਕ ਆ।
ਹਾਂਜੀ ਹਾਂ ਛੋੜੀ।
ਬਸ ਛੋੜ ਹੀ ਹੋਣੀ ਸੌ ਦੋ ਸੌ। ਇਹ ਗੱਭਣਾ, ਇਹ ਗੱਭਣਾ ਤੋਰੋ ਇਹਨੂੰ।
ਹਾਂਜੀ, ਇਹ ਵੀ ਵਛੀ ਗੱਭਣ ਜੇ। ਇਹ ਜਰਸੀ ਬਾਕੀ ਵੇਖ ਲਓ ਤੁਸੀਂ, ਬੂਥੀ ਵੇਖ ਲਓ।
ਜਰਸੀ ਵੈੜ ਨਹੀਂ ਠੀਕ ਆ, ਸੋਹਣੀ ਵੈੜ ਨਾਲ ਜਰਸੀ ਪਿਓਰ ਕੁਆਲਿਟੀ, ਕਾਲੇ ਰੰਗ ਦੀ ਜਰਸੀ।
ਹਾਂਜੀ, ਕੁਆਲਿਟੀ ਚ
ਇਹ ਵੀ ਲੈ ਜੂ ਟਾਈਮ ਹਨਾ ਹੈ।
ਅੱਧੇ ਨੂੰ ਦਸ ਲੈ ਜਾਓ ਭਾਜੀ।
ਹਫਤਾ ਲੈ ਜੂ ਖੁੱਲਾ ਡੁੱਲਾ ਸੰਦੀਪ ਭਾਈ।
ਬਾਕੀ
ਪੰਦਰਾਂ ਕਿਲੋ ਦੁੱਧ ਚਵਾਇਆ ਇਹਨੇ ਪਹਿਲੇ ਸੂਏ ਵਛੀ ਨੇ।
ਠੀਕ ਆ।
ਪੈਰਕਾ ਦੂਜੇ ਆ ਤੇ ਪਿਓਰ ਚੌਗੀ ਆ।
ਚਾਰ ਦਾ ਠੀਕ ਆ।
ਬਾਕੀ ਇਹ ਆ ਵੀ ਵੇਖੋ ਬੂਥੀ ਬਾਥੀ ਵੇਖ ਲਓ।
ਗਾਈਆਂ ਫਿਰ ਪਤਾ ਨਹੀਂ ਕਿੱਥੋਂ ਕੱਢ ਕੱਢ ਕੇ ਲੈ ਕੇ ਆ ਜਾਂਦੇ ਹੈ।
ਏਦਾਂ ਹੀ ਆ ਸੰਦੀਪ ਭਾਈ ਯਾਰ, ਤੁਹਾਨੂੰ ਪਤਾ ਕੱਢਣਾ ਪੈਂਦੇ ਨਮੂਨੇ।
ਮੈਨੂੰ ਤਾਂ ਐਂ ਲੱਗਦਾ ਹਿਮਾਚਲ ਪੁੱਜ ਪਹੁੰਚ ਹੀ ਜਾਂਦੇ ਆ। ਹਾਂ ਅੱਛਾ
ਹਿਮਾਚਲ ਆਇਆ ਕਿਹੜਾ। ਹਾਂਜੀ ਐਨ ਹੋਇਆ ਤੂੰ।
ਹਾਂਜੀ ਫਿਰ
ਸੰਦੀਪ ਭਾਜੀ, ਇਹਦੀ ਹਾਂ ਨਾ ਹੀ ਆ ਪੰਤਾਲੀ ਹਜ਼ਾਰ ਦੀ।
ਹੂੰ ਪੰਤਾਲੀ ਹਜ਼ਾਰ ਦੀ ਛੋੜੀ।
ਹਾਂਜੀ, ਛੋਟੀ।
ਚਲੋ ਠੀਕ ਆ, ਜਾਣ ਦੋ।
ਹਾਂਜੀ,
ਤੇ ਆਹ ਜੀ
ਇਹ ਵਛੀ ਹੁਣ ਵੇਖ ਲਓ ਤੁਸੀਂ, ਸੂਈ ਆ ਵੈੜ, ਵਛੀ ਮਗਰ ਆ ਇਹਦੇ।
ਹੂੰ ਅੱਛਾ
ਹਾਂਜੀ, ਤੇ ਚੌਦਾਂ
ਪਿਓਰ ਐਰ ਸ਼ਹਿਰ ਆ ਭਾਜੀ।
ਪਿਓਰ ਹੈ।
ਪੰਦਰਾਂ ਕਿਲੋ ਇਸ ਵੇਲੇ ਦੇ ਤਿਆਰ ਆ ਆਰਾਮ ਨਾਲ ਖੁੱਲਾ ਡੁੱਲਾ।
ਚੌਦਾਂ ਪੰਦਰਾਂ ਕਿਲੋ ਇਸ ਟਾਈਮ ਤਿਆਰ ਹੈ ਜੀ।
ਹਾਂ, ਬਾਕੀ ਕੋਈ ਐਰ ਸ਼ਹਿਰ ਕਹਿ ਲੇ ਭਾਵੇਂ ਉਦਾਂ ਲਾਲ ਡੱਬੀ ਕਰੇ, ਬਾਕੀ ਹੈਗੀ ਐਰ ਸ਼ਹਿਰ ਹੀ ਆ,
ਤੇ ਵੇਖੋ ਆਇਆ ਸਿਆ ਆਇਆ ਸਿਆ ਬਲ ਜਿਹੜੀ ਮਰਜ਼ੀ ਲਾ ਲਵੇ ਜੀ ਹੁਣ। ਹਾਂ ਪਰ ਗਾਂ ਦੁੱਧ ਵਾਲੀ ਦਾ ਹੈ ਵੀ ਆਇਆ
ਪਿਓਰ ਐਰ ਸ਼ਹਿਰ ਹੈ ਭਾਜੀ।
ਪਿਓਰ ਆ।
ਸਿਆ ਰਹੀ ਹੈ।
ਠੀਕ ਹੈ ਜੀ।
ਇਹਨੂੰ ਸੰਦੀਪ ਭਾਈ ਅੱਠ ਨੌ ਵਜੇ ਨਾਲ ਹੀ ਲਈ ਆ ਗਾਂ, ਚਵਾਈ ਕਰਕੇ ਗਾਂ ਦੀ
ਹਾਂ ਹਾਂ
ਚੁਆਈ ਕਰਕੇ ਲਈ ਹੁਣ ਭਾਜੀ।
ਫਿਰ ਲਈ ਆ।
ਬਾਕੀ
ਠੀਕ ਆ।
ਹਾਂ, ਬਾਕੀ ਹੈਗੀ ਠੰਡੀ ਸੀਲ ਆ।
ਠੰਡੇ ਠੰਡੇ ਇਹ ਨਹੀਂ ਜਿੱਦਾਂ ਮਰਜੀ ਧਾਰ ਹੀ ਆ।
ਹੂੰ ਹੂੰ ਠੀਕ ਆ, ਬਸ ਠੀਕ ਆ, ਠੀਕ ਆ। ਮੱਛੀ ਨਾ ਮਾਰਾ।
ਇਹਦੇ ਮਗਰ ਵਛੀ ਸੰਦੀਪ ਭਾਜੀ।
ਚਲੋ ਬੋਲੋ।
ਇਹ ਭਾਜੀ ਤਰਤਾਲੀ ਹਜ਼ਾਰ ਦੀ ਵੈੜ ਦੇ ਦਈਏ ਜੀ।
ਹਾਂ ਨਹੀਂ ਚਲੋ ਠੀਕ ਆ।
ਹਾਂ ਨਾ ਜੀ, ਛੋਟ ਹੀ ਹੋਣੀ ਆ।
ਨਹੀਂ ਠੀਕ ਆ ਰੇਟ।
ਹਾਂ
ਇਹ ਗੱਭਣਾ?
ਨਹੀਂ, ਇਹ ਵੀ ਸੂਈ ਆ ਜੀ, ਇਹ ਤਿੰਨੇ ਸੂਈਆਂ ਹੀ ਆਣ।
ਅੱਛਾ ਇਹ ਸੂਈਆਂ ਤਿੰਨੇ।
ਹਾਂਜੀ ਹਾਂਜੀ।
ਦੁੱਧ ਕਿੰਨਾ?
ਇਹਦੇ ਥੱਲੇ ਸੰਦੀਪ ਭਾਜੀ ਬੋਲਾ ਹੋਣਾ ਜੇ ਕੋਈ ਦਸ ਕਿਲੋ ਲਾ ਲਓ ਤੁਸੀਂ ਜੇ, ਐਵੇਂ ਤੁਹਾਨੂੰ ਵੱਧ ਕਹਿ ਦਈਏ, ਦਸ ਕਿਲੋ ਬੋਲਾ ਅੱਜ ਤੀਜਾ ਦੇਣੇ ਆ।
ਦਸ ਕਿਲੋ ਬੋਲਾ ਹੀ ਆ। ਖੋਲੋ ਇਹ ਵੀ।
ਇਹਦੇ ਮਗਰ ਹੀ ਵਛੀ ਆ।
ਇਹਦੇ ਮਗਰ ਵੱਛੀ ਦਸ ਕਿਲੋ ਬੋਲੇ ਦੇ।
ਹਾਂਜੀ,
ਇਹ ਵੀ ਤੋਰੋ ਬਾਈ ਜੀ।
ਆ ਦੇਖੋ।
ਬਾਕੀ ਦੁੱਧ ਪੰਦਰਾਂ ਕਿਲੋ ਚਵਾ ਜੂਗੀ ਖੁੱਲਾ ਡੁੱਲਾ।
ਠੀਕ ਆ, ਲਓ ਜੀ, ਇਹ ਵੀ ਦੇਖੋ। ਆ ਜਾਓ, ਆ ਜਾਓ।
ਥਣ ਥੁਣ ਵਿਖਾ ਦਿਓ, ਬਾਕੀ ਹੈ ਠੰਡੀ ਸੀ ਵੀ।
ਚੰਗੀ ਚੰਗੀ ਵੇਲ ਉਹ ਵਿਕੀ ਜਾਂਦੀਆਂ ਦੋ ਚਾਰ ਰੋਜ਼ ਦੀਆਂ ਹੈ।
ਹਾਂ, ਤੀਜਾ ਦਿਨ ਜੇ। ਹਾਂਜੀ ਹਾਂਜੀ, ਚਾਰ ਭਾਈ ਤਿੰਨ ਚਾਰ ਤੇ ਵੱਖ ਪੱਕੀਆਂ ਵੇਚ ਦਿੰਦੀ, ਅੱਜ ਤਾਂ ਡੱਕੀਆਂ ਵੀ ਵੀਡੀਓ ਬਣ,
ਆਤੀ ਹੋਈ ਭਾਜੀ, ਆਤ ਆਤ
ਹਾਂ ਬਸ
ਸਿੱਧੀ ਗੱਲ ਤੁਹਾਨੂੰ ਪਤਾ ਵਾ।
ਆਤੀ ਹੋਈ ਭਾਜੀ, ਆਤੀ ਹੋਈ।
ਆਤੀ।
ਤੇ ਬਾਕੀ ਸੰਦੀਪ ਭਾਜੀ, ਇਹ ਵੀ ਵੱਛੀ ਜਿਹੜੀ ਆ ਨਾ ਅਠੱਤੀ ਹਜ਼ਾਰ ਦੀ।
ਹਾਂਜੀ, ਅਠੱਤੀ ਹਜ਼ਾਰ ਦੀ ਚੱਲਣ ਦੋ ਇਹ।
ਹਾਂ ਨਾ ਹੀ, ਹਾਂ ਨਾ ਹੀ। ਹਾਂਜੀ, ਇਹ ਵੈੜ ਸੂਈ ਜੇ, ਦੂਜਾ ਸੂਆ, ਤੇ ਦੁੱਧ ਇਹਦੇ ਥੱਲੇ ਲਾ ਲੇ ਕੋਈ ਜਾਂ ਬੋਲਾ ਲਾ ਲੇ, ਅੱਜ ਇਹਨੂੰ ਪੰਜਵਾਂ ਦੇਣੇ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਬਾਰਾਂ ਕਿਲੋ ਇਹਦੇ ਥੱਲੇ ਖੁੱਲਾ ਡੁੱਲਾ ਇਸ ਵੇਲੇ।
ਬਾਰਾਂ ਕਿਲੋ ਇਸ ਟਾਈਮ ਬੋਲਾ ਲਾ ਲਓ, ਦੁੱਧ ਲਾ ਲਓ ਜੀ।
ਹਾਂਜੀ ਹਾਂ, ਕਿਉਂਕਿ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ।
ਆਹ ਵੇਖੋ, ਠੀਕ ਆ।
ਥਣ ਥੁਣ ਵੇਖ ਲਓ ਕਿੱਡਾ ਸਵਾਦੀ, ਬੂਟੀ ਨਿੱਕੀ ਜੀ ਲੱਗੀ ਆ।
ਹਾਂ ਹਾਂ, ਖਾਣਾ ਨਹੀਂ ਮੈਂ ਤੁਸੀਂ ਪਾ ਕਿ ਨਹੀਂ ਖਰਾਬ ਲੈਣੀ ਆ।
ਹਾਂ ਹਾਂਜੀ ਹਾਂਜੀ, ਹਾਂ
ਲਾਸਟ ਵੀ ਸੀ ਆ ਫਿਰ।
ਲਾਸਟ ਹੀ ਆ, ਲਾਸਟ ਹੀ ਸੰਦੀਪ ਭਾਜੀ।
ਬੋਲੋ।
ਸੰਦੀਪ ਜੀ, ਇਹ ਵੀ ਅਠੱਤੀ ਹਜ਼ਾਰ ਦੀ ਜਾਂਦੀ ਏ।
ਹਾਂ, ਆਤੀ ਆ ਜੀ ਭਾਜੀ,
ਅਠੱਤੀ ਹਜ਼ਾਰ ਦੀ, ਚਲੋ ਜਾਣ ਦੋ,
ਆਹ ਛੋੜ ਹੋ ਜੂਗੀ ਪੰਜ ਸੌ
ਸ਼ੋਰ ਸ਼ੋਰ ਹੋਈ ਭਾਜੀ।
ਛੋੜ ਹੀ ਕਰ ਦੇ।
ਛੋਟ।
ਪੰਜ ਸੌ ਹੀ, ਪੰਜ ਸੌ ਹਜ਼ਾਰ ਹੋਰ ਜਾਂ ਸੈਂਤੀ ਹਜ਼ਾਰ ਜਾਣ ਦੋ।
ਹਾਂਜੀ, ਉਹ ਸੈਂਤੀ ਦੀ ਜਾਣ ਦਾ
ਦੀ ਵੀ ਜਾਣ ਦੋ।
ਆ ਵੇਖੀ ਜਾਊ।
ਸੰਦੀਪ ਜੀ, ਜਾਣ ਦਾ ਕੋਈ ਗੱਲ ਨਹੀਂ। ਹਾਂਜੀ, ਬਸ ਵਧੀਆ ਵਧੀਆ ਸੰਦੀਪ ਭਾਜੀ, ਠੀਕ ਹੈ, ਕੰਮ
ਚਲੋ ਹੋਰ ਸੁਣਾਓ? ਵਧੀਆ ਵੇਖ ਰਿਹਾ ਮਾਲ।
ਹਾਂ,
ਵਧੀਆ ਚੱਲੀ ਜਾਂਦਾ ਵਾ, ਮਾਲ ਬਾਬੇ ਦੀ ਕਿਰਪਾ, ਤਿੰਨ ਚਾਰ ਵੇਚਦੀਆਂ ਜਾਂਦੀਆਂ।
ਹੁਣ ਗੱਡੀ ਵੀ ਲੈ ਲਓ ਦੂਜੀ ਇੱਕ।
ਵੱਡੀ ਲੱਗਦਾ ਲੈਣੀ ਪੈਣੀ ਜੇ ਹਿਮਾਚਲ ਦਾ ਪੈ ਗਿਆ ਪੇਚਾ ਫਿਰ।
ਆਹ ਫਿਰ ਮਾਲ ਮੂਲ ਲਿਆਉਣਾ ਤੇ ਹੁਣ ਤੁਸੀਂ ਡਬਲ ਖਰਚਾ ਪੈਂਦਾ ਨਾ ਤੁਹਾਨੂੰ, ਮੋਟਰਸਾਈਕਲ ਜਾਣਾ ਫਿਰ ਲਿਆਉਣਾ ਹਨਾ।
ਹਾਂਜੀ, ਲਿਆਣਾ, ਹਾਂ ਇਹ ਤਾਂ ਗੱਲ ਹੈਗੀ। ਉਦਾਂ ਇਹ ਆ ਵੀ ਉਹ ਗੱਡੀ ਨਾਲ ਹੀ ਲੈ ਜੇ।
ਉਹ ਹੀ ਜਾਏ ਦੋ ਨਾਲ ਅੱਗੇ ਕੱਢੇ ਕਿ ਨਹੀਂ, ਦੋ ਲੱਦ ਲੈਂਦੇ, ਚਾਰ ਲੱਦ ਲੈਂਦੇ ਕਿ ਨਹੀਂ?
ਹਾਂਜੀ ਆ ਸਹੀ ਗੱਲ। ਨਹੀਂ, ਉਦੋਂ ਚਾਰ ਵਛੀਆਂ ਲਿਆਂਦੀਆਂ ਸੰਦੀਪ ਭਾਜੀ ਉੱਥੋਂ, ਪਰ ਕੱਢ ਕੇ ਨਮੂਨੇ ਲਿਆਂਦੇ ਸੀ, ਤੁਹਾਨੂੰ ਵੀਡੀਓ ਪਾਈ ਸੀ ਵਛੀ ਦੀ।
ਹਾਂਜੀ, ਅੱਛਾ, ਹਾਂ ਬਹੁਤ ਸੋਹਣੀ ਵੈਸੇ,
ਹਾਂਜੀ, ਤੇ ਆਉਂਦਿਆਂ ਹੀ ਆਉਂਦਿਆਂ ਹੀ ਵੇਗੀਆਂ ਵਛੀਆਂ ਉਸੇ ਵੇਲੇ ਹੀ।
ਚੰਗੀਆਂ ਵੈਰਾਈਟੀਆਂ ਨਾ ਮਾਲ। ਹੂੰ, ਚਲੋ ਐਂ ਹੀ ਆ ਬਸ।
ਹਾਂਜੀ,
ਬੋਲੋ ਫਿਰ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।